ਮੋਦੀ ਜੀ ਦਾ ਸਿੱਖਾਂ ਦੇ ਪ੍ਰਤੀ, ਸਿੱਖਾਂ ਦੇ ਗੁਰਧਾਮਾਂ ਦੇ ਪ੍ਰਤੀ ਕੈਸਾ ਪਿਆਰ ਹੈ? ਹੋਰ ਕਿਹੜੀ ਕਿਹੜੀ ਰਾਜਨੀਤਿਕ ਪਾਰਟੀ ਹੈ ਜਿਹੜੀ ਸਿੱਖਾਂ ਦੇ ਗੁਰਧਾਮਾਂ ਨੂੰ, ਸਿੱਖੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਇਦਾਂ ਦਾ ਪਿਆਰ ਸਤਿਕਾਰ ਕਰਦੀ?
ਇੱਕ ਉਹ ਪ੍ਰਧਾਨ ਮੰਤਰੀ ਸੀ ਜਿਹਨੇ ਦਰਬਾਰ ਸਾਹਿਬ ਦੇ ਉੱਤੇ ਉਦੋਂ ਟੈਂਕਾਂ ਤੇ ਤੋਪਾਂ ਦੇ ਨਾਲ ਹਮਲੇ ਕੀਤੇ ਸੀ ਤੇ ਸਰਦਾਰਾਂ ਸਿੱਖਾਂ ਨੂੰ ਮਰਵਾਇਆ ਸੀ, ਤੇ ਇੱਕ ਇਹ ਪ੍ਰਧਾਨ ਮੰਤਰੀ ਹੈ ਜਿਹੜਾ ਗੁਰਦੁਆਰੇ ਵਿੱਚ ਨਤਮਸਤਕ ਹੋਣ ਜਾ ਰਿਹਾ।
ਸ਼ੰਭੂ ਬਾਰਡਰ ਤੇ ਹੋਇਆ ਸੀ, ਉਹ ਦਿਖਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਹ ਨਾ ਭੁੱਲਣਯੋਗ ਹੈ, ਨਾ ਅਸੀਂ ਭੁੱਲਾਂਗੇ, ਭਾਵੇਂ ਮੋਦੀ ਸਾਹਿਬ ਜਿੰਨਾ ਮਰਜ਼ੀ ਮੱਥਾ ਟੇਕ ਲੈਣ।
ਕੀ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਨੂੰ ਇਹ ਕਿਸਾਨਾਂ ਦੇ ਉਹਦੇ ਨਾਲ ਤੁਸੀਂ ਮੈਚ ਕਰ ਲਓਗੇ? ਸਭ ਤੋਂ ਵੱਡੀ ਗੱਲ ਦੇਖੋ, ਅੱਜ ਤੱਕ ਤੁਸੀਂ ਦੇਖੋ ਹਿੰਦੁਸਤਾਨ ਦੇ ਇਤਿਹਾਸ ਵਿੱਚ ਹੋਇਆ ਕਿ ਕਿਸੇ ਪ੍ਰਾਈਮ ਮਿਨਿਸਟਰ ਨੇ ਆਪਣੇ ਕਾਨੂੰਨ ਬਣਾਏ ਵਾਪਸ ਲਏ ਹੋਣ? ਇੱਥੇ ਦੇਖੋ, ਉਹਨਾਂ ਨੇ ਤਿੰਨੇ ਦੇ ਤਿੰਨੇ ਕਾਨੂੰਨ ਵਾਪਸ ਲਏ। ਮੋਦੀ ਸਾਹਿਬ ਨੇ ਜੋ ਸਿੱਖਾਂ ਲਈ ਕੀਤਾ ਉਹ ਤੇ ਵੱਖਰੀ ਗੱਲ ਹੈ, ਜੋ ਕਿਸਾਨਾਂ ਲਈ ਕੀਤਾ ਉਹ ਵੀ ਕੋਈ ਘੱਟ ਨਹੀਂ ਹੈਗਾ। ਕਿ ਜਦੋਂ ਦੇਸ਼ ਦੀ ਵੰਡ ਹੋਈ, ਸਾਡਾ ਸਭ ਤੋਂ ਵੱਡਾ ਜਿਹੜਾ ਸਾਡਾ ਸਥਾਨ ਸੀ ਮੱਕਾ ਸੀ, ਉਹ ਉਧਰ ਕਿਉਂ ਦੇ ਦਿੱਤਾ ਗਿਆ? ਕਿ ਇਹ ਹੋਰ ਕੋਈ ਏਰੀਆ ਦੇ ਕੇ ਉਹਨਾਂ ਨੂੰ ਸਾਡੇ ਵਿੱਚ ਨਹੀਂ ਸੀ ਰੱਖ ਸਕਦੇ? ਤੇ ਦਿੱਲੀ ਬੈਠੀ ਸਰਕਾਰ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਆ ਗਏ ਨੇ ਪਾਕਿਸਤਾਨੀ, ਇੱਥੋਂ ਤੁਸੀਂ ਛੱਡ ਕੇ ਪਿੱਛੇ ਆ ਜਾਓ। ਉਹ ਤੇ ਇੱਕ ਜਰਨੈਲ ਜੇ ਨਾ ਸਟੈਂਡ ਲੈਂਦਾ ਤੇ ਅੱਜ ਦਰਬਾਰ ਸਾਹਿਬ ਵੀ ਸਾਡੇ ਕੋਲ ਨਹੀਂ ਸੀ ਹੋਣਾ। ਮੋਦੀ ਜੀ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਕਢਾਇਆ ਤੇ ਸਾਡਾ ਜਿਹੜਾ ਸਾਡੇ ਸੰਗਠਨ ਦਾ ਅਸੀਂ ਜ਼ੋਰ ਲਗਾਵਾਂਗੇ ਆਉਣ ਵਾਲੇ ਟਾਈਮ ਵਿੱਚ ਕਿ ਬਾਕੀ ਜਿਹੜੇ ਏਰੀਆ ਉਹ ਵੀ ਸਾਨੂੰ ਇਦਾਂ ਹੀ ਖੁੱਲੇ ਦਰਸ਼ਨ ਮਿਲਣ। ਇਹ ਸਾਰਾ ਕਰਨ ਲਈ ਸਾਨੂੰ ਮੋਦੀ ਦੇ ਹੱਥ ਤੇ ਮਜ਼ਬੂਤ ਕਰਨੇ ਪੈਣਗੇ ਨਾ, ਸਾਨੂੰ ਉਹਦਾ ਸਾਥ ਤੇ ਦੇਣਾ ਪਏਗਾ ਨਾ। ਮਾਝੇ ਦੇ ਮਝੈਲਾਂ ਦੇ ਹੁੰਦਿਆਂ ਪਾਕਿਸਤਾਨ ਦੀ ਜ਼ਰੂਰਤ ਨਹੀਂ ਕਿ ਉਹ ਅੱਗੇ ਟੱਪ ਜਾਏ, ਠੀਕ ਹੈ ਨਾ। ਇਹ ਸਾਰੀ ਇਸ ਗੱਲ ਦੀ ਉਹ ਕਦਰ ਕਰਦੇ ਨੇ, ਇਸ ਗੱਲ ਨੂੰ ਇਸ ਗੱਲ ਦਾ ਸਾਰੇ ਦੇਸ਼ ਨੂੰ ਮਾਣ ਹੈ।
ਸਿਆਸਤ ਦੇ ਵਿੱਚ ਹਰੇਕ ਧਰਮ ਦਾ ਕਹਿੰਦੇ ਨੇ ਸਤਿਕਾਰ ਕੀਤਾ ਜਾਂਦਾ, ਹਰੇਕ ਰਾਜਨੀਤਿਕ ਪਾਰਟੀ ਇਹ ਦਾਅਵਾ ਕਰਦੀ ਹੈ। ਇਸੇ ਤਰ੍ਹਾਂ ਦਾ ਦਾਅਵਾ ਬੀਜੇਪੀ ਵੀ ਕਰਦੀ ਹੈ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਪਿਛਲੇ ਦਿਨੀ ਤੇਰਾਂ ਮਈ ਨੂੰ ਤੁਸੀਂ ਦੇਖਿਆ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹਾਜ਼ਰੀ ਲਗਵਾਉਂਦੇ ਨੇ। ਹੋਰ ਵੀ ਕਈ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਰਾਜਨੀਤਿਕ ਪਾਰਟੀਆਂ ਦਾ ਸਿੱਖਾਂ ਦੇ ਪ੍ਰਤੀ, ਸਿੱਖਾਂ ਦੇ ਗੁਰਧਾਮਾਂ ਦੇ ਪ੍ਰਤੀ ਕੈਸਾ ਪਿਆਰ ਰਿਹਾ ਔਰ ਮੋਦੀ ਜੀ ਦਾ ਸਿੱਖਾਂ ਦੇ ਪ੍ਰਤੀ, ਸਿੱਖਾਂ ਦੇ ਗੁਰਧਾਮਾਂ ਦੇ ਪ੍ਰਤੀ ਕੈਸਾ ਪਿਆਰ ਹੈ। ਸਾਡੇ ਨਾਲ ਨੇ ਪਰਮਜੀਤ ਸਿੰਘ ਗਿੱਲ, ਅਸੀਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, welcome sir.
Gill ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇਰਾਂ ਮਈ ਦਾ ਦਿਨ ਹੈ, ਤਖਤ ਸ੍ਰੀ ਪਟਨਾ ਸਾਹਿਬ ਪਹੁੰਚ ਰਹੇ ਨੇ, ਕਾਫੀ ਦੇਰ ਉੱਥੇ ਸਮਾਂ ਦਿੰਦੇ ਨੇ, ਸਜਦਾ ਕਰਦੇ ਨੇ ਔਰ ਤੁਸੀਂ ਦੇਖਿਆ ਕਿ ਸੰਗਤਾਂ 'ਚ ਬਹੁਤ ਪਿਆਰ ਮਿਲਿਆ, ਬੜਾ ਸਤਿਕਾਰ ਮਿਲਿਆ। ਹੋਰ ਕਿਹੜੀ ਕਿਹੜੀ ਰਾਜਨੀਤਿਕ ਪਾਰਟੀ ਹੈ ਜਿਹੜੀ ਸੰਗਤਾਂ ਸਿੱਖਾਂ ਦੇ ਗੁਰਧਾਮਾਂ ਨੂੰ, ਸਿੱਖੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਇਦਾਂ ਦਾ ਪਿਆਰ ਸਤਿਕਾਰ ਕਰਦੀ?
ਰਛਪਾਲ ਜੀ, ਬੜਾ ਅੱਛਾ ਮੁੱਦਾ ਤੁਸੀਂ ਇਹ ਚੁੱਕਿਆ। ਅਗਲਾ ਆਉਣ ਵਾਲਾ ਜੂਨ ਦਾ ਮਹੀਨਾ ਜਿਹੜਾ, ਇੱਕ ਸਿੱਖ ਇਤਿਹਾਸ ਵਿੱਚ ਨਹੀਂ, ਸਾਰੀ ਦੁਨੀਆ ਦੇ ਇਤਿਹਾਸ ਵਿੱਚ ਇੱਕ ਇਹੋ ਜਿਹਾ ਮਤਲਬ ਜਾਬਰ ਜ਼ੁਲਮ ਹੋਇਆ ਜ਼ੁਲਮ ਹੋਇਆ ਜਿਹੜਾ ਜਿਹੜਾ ਕਿਤੇ ਹੋਰ ਕਿਤੇ ਇਸ ਤਰ੍ਹਾਂ ਦਾ ਪਹਿਲੋਂ ਇੱਦਾਂ ਦੀ ਕੋਈ ਨਹੀਂ ਉਹਦੀ ਨਹੀਂ ਮਿਲਦਾ। ਤੁਸੀਂ ਗੱਲ ਕੀਤੀ ਮੋਦੀ ਜੀ ਦੀ, ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਕਿ ਇੱਕ ਉਹ ਪ੍ਰਧਾਨ ਮੰਤਰੀ ਸੀ ਜਿਹਨੇ ਦਰਬਾਰ ਸਾਹਿਬ ਦੇ ਉੱਤੇ ਉਦੋਂ ਟੈਂਕਾਂ ਤੇ ਤੋਪਾਂ ਦੇ ਨਾਲ ਹਮਲੇ ਕੀਤੇ ਸੀ ਤੇ ਸਰਦਾਰਾਂ ਸਿੱਖਾਂ ਨੂੰ ਮਰਵਾਇਆ ਸੀ, ਤੇ ਇੱਕ ਇਹ ਪ੍ਰਧਾਨ ਮੰਤਰੀ ਹੈ ਜਿਹੜਾ ਗੁਰਦੁਆਰੇ ਵਿੱਚ ਨਤਮਸਤਕ ਹੋਣ ਜਾ ਰਿਹਾ, ਠੀਕ ਹੈ, ਆਪਣੀ ਪੂਰੀ ਸ਼ਰਧਾ ਦਿਖਾ ਰਿਹਾ। ਤੇ ਇਸ ਤੋਂ ਇਲਾਵਾ ਹੋਰ ਕੀ ਕੀ ਸਬੂਤ ਹੋ ਸਕਦਾ, ਤੁਸੀਂ ਦੱਸੋ, ਕੀ ਪ੍ਰੂਫ ਹੋ ਸਕਦਾ ਉਹਨਾਂ ਦੀ ਸਿੱਖ ਧਰਮ ਦੇ ਨਾਲ ਪਿਆਰ ਦੇ ਬਾਰੇ?
ਗਿੱਲ ਸਾਹਿਬ, ਇਹਦੇ ਨਾਲ ਹੀ ਇੱਕ ਹੋਰ ਵਿਵਾਦ ਵੀ ਉੱਠ ਗਿਆ। ਜਿਵੇਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਵਿੱਚ ਸਜਦਾ ਕਰਦੇ ਨੇ ਮੋਦੀ ਸਾਹਿਬ, ਪਰ ਨਾਲ ਦੀ ਨਾਲ ਕੀ ਹੋਇਆ ਕਿ ਕਿਸਾਨਾਂ ਨੇ ਨਾਲ ਤਸਵੀਰਾਂ ਵਾਇਰਲ ਕਰ ਦਿੱਤੀਆਂ, ਜਾਂ ਕਿਸੇ ਨੇ ਕਹੀਏ ਤਾਂ ਸੋਸ਼ਲ ਮੀਡੀਆ ਤੇ ਕੋਈ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਬਰਾਬਰ ਕਿਸਾਨਾਂ ਦੀ ਦਰਦ ਨੂੰ ਦਿਖਾਇਆ ਜਾ ਰਿਹਾ ਹੈ। ਇਹ ਜੋ ਸ਼ੰਭੂ ਬਾਰਡਰ ਤੇ ਹੋਇਆ ਸੀ ਉਹ ਦਿਖਾਇਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਇਹ ਨਾ ਭੁੱਲਣਯੋਗ ਹੈ, ਨਾ ਅਸੀਂ ਭੁੱਲਾਂਗੇ, ਭਾਵੇਂ ਮੋਦੀ ਸਾਹਿਬ ਜਿੰਨਾ ਮਰਜ਼ੀ ਮੱਥਾ ਟੇਕ ਲੈਣ।
ਨਹੀਂ, ਦੇਖੋ, ਤੁਸੀਂ ਇਸ ਚੀਜ਼ ਦਾ ਤਾਂ ਕੋਈ ਕੰਪੈਰੀਜ਼ਨ ਹੀ ਨਹੀਂ ਨਾ ਹੋ ਸਕਦਾ। ਪਹਿਲੀ ਗੱਲ ਹੈ, ਇਹ ਤੇ ਚੋਣ ਦਾ ਟਾਈਮ ਚੱਲ ਰਿਹਾ ਤੇ ਹਰ ਪਾਰਟੀ ਜਿਹੜੀ ਵਿਰੋਧੀ ਪਾਰਟੀ ਹੈ, ਇਹ ਉਹਦਾ ਕੰਮ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਟੂਲ ਕਿੱਟ ਚੱਲਦੀਆਂ ਨੇ, ਉਹਨਾਂ ਨੇ ਚਲਾਉਣੀ ਚਲਾਉਣੀ ਹੈ। ਲੇਕਿਨ ਕੀ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਨੂੰ ਇਹ ਕਿਸਾਨਾਂ ਦੇ ਉਹਦੇ ਨਾਲ ਤੁਸੀਂ ਮੈਚ ਕਰ ਲੋਗੇ? ਇਹ ਮੇਰੇ ਹਿਸਾਬ ਨਾਲ ਤੇ ਕੋਈ ਮੁਕਾਬਲਾ ਹੀ ਨਹੀਂ ਇਸ ਦੋਨਾਂ ਚੀਜ਼ਾਂ ਦਾ ਹੈਗਾ। ਕਿੱਥੇ ਉਹ ਸਰਕਾਰ ਜਿਹਨੇ ਸਿੱਖੀ ਨੂੰ ਐਡੀ ਵੱਡੀ ਢਾਹ ਲਾਈ ਤੇ ਕਿੱਥੇ ਇਹ ਜਿਨ੍ਹਾਂ ਨੇ ਕਿਸਾਨਾਂ ਦੀਆਂ ਕਈ ਮਤਲਬ ਕਿ ਗੁਣਾ ਉਹਨਾਂ ਨੂੰ ਰੇਟ ਦਿੱਤੇ ਨੇ, ਕਈ ਮੁਸ਼ਕਲਾਂ ਹੱਲ ਕੀਤੀਆਂ, ਕਈ ਇਹੋ ਜਿਹੀਆਂ ਸਕੀਮਾਂ ਚਲਾਈਆਂ ਨੇ। ਤੇ ਫਿਰ ਸਭ ਤੋਂ ਵੱਡੀ ਗੱਲ ਦੇਖੋ, ਅੱਜ ਤੱਕ ਤੁਸੀਂ ਦੇਖੋ ਹਿੰਦੁਸਤਾਨ ਦੇ ਇਤਿਹਾਸ ਵਿੱਚ ਹੋਇਆ ਕਿ ਕਿਸੇ ਪ੍ਰਾਈਮ ਮਿਨਿਸਟਰ ਨੇ ਆਪਣੇ ਕਾਨੂੰਨ ਬਣਾਏ ਵਾਪਸ ਲਏ ਹੋਣ? ਇੱਥੇ ਦੇਖੋ, ਉਹਨਾਂ ਨੇ ਤਿੰਨੇ ਦੇ ਤਿੰਨੇ ਕਾਨੂੰਨ ਵਾਪਸ ਲਏ। ਠੀਕ ਆ, ਉਹਨੂੰ ਟਾਈਮ ਲੱਗਾ, ਕੁਛ ਹੋ ਸਕਦਾ ਏਜੰਸੀਆਂ ਦੀ ਗਲਤ ਫੀਡਾਂ ਫੀਡਬੈਕ ਹੋਏਗੀ ਜਾਂ ਕੁਝ ਵੀ ਹੋਇਆ, ਉਹਨੂੰ ਟਾਈਮ ਲੱਗ ਗਿਆ, ਲੇਕਿਨ ਅਲਟੀਮੇਟਲੀ ਉਹਨਾਂ ਨੇ ਉਹ ਸਾਰੇ ਤਿੰਨੇ ਕਾਨੂੰਨ ਵਾਪਸ ਲਏ ਤੇ ਫਿਰ ਮਾਫੀ ਮੰਗੀ, ਜਨਤਕ ਤੌਰ ਤੇ ਮਾਫੀ ਮੰਗੀ ਉਹਨਾਂ ਨੇ। ਇਹ ਕੋਈ ਛੋਟੀ ਗੱਲ ਹੈ? ਇੱਕ ਇੱਕ ਪ੍ਰਾਈਮ ਮਿਨਿਸਟਰ ਜਿਹਨੂੰ ਕਿਹਾ ਜਾਂਦਾ ਕਿ ਸਭ ਤੋਂ ਦੁਨੀਆ ਦਾ ਸਖਤ ਪ੍ਰਾਈਮ ਮਿਨਿਸਟਰ ਹੈ, ਉਹ ਜਾ ਕੇ ਮਾਫੀ ਮੰਗ ਰਿਹਾ ਕਿਸਾਨੋਂ ਕਿ ਇਹ ਛੋਟੀ ਗੱਲ ਨਹੀਂ। ਦੇਖੋ, ਬੜੀਆਂ ਅਣਸੁਖਾਵੀਆਂ ਘਟਨਾ ਹੋਈਆਂ, ਉਹਨਾਂ ਨੂੰ ਅਸੀਂ ਉਹਨਾਂ ਨੂੰ ਇਹ ਨਹੀਂ ਕਹਿੰਦੇ ਕਿ ਉਹ ਸਹੀ ਹੋਈਆਂ, ਲੇਕਿਨ ਅਸੀਂ ਕੰਪੈਰੀਜ਼ਨ ਨਹੀਂ ਕਰ ਸਕਦੇ। ਜੋ ਸਾਡੇ ਉਹ ਉਹ ਪੁਰਾਣਾ ਚੁਰਾਸੀ ਦਾ ਇਤਿਹਾਸ ਦੇਖੋ ਨਾ, ਜੋ ਉਹ ਹੋਇਆ ਉਹਦੇ ਨਾਲ ਇਹਦਾ ਕੋਈ ਕੰਪੈਰੀਜ਼ਨ ਨਹੀਂ ਹੈਗਾ। ਮੋਦੀ ਸਾਹਿਬ ਨੇ ਜੋ ਸਿੱਖਾਂ ਲਈ ਕੀਤਾ ਉਹ ਤੇ ਵੱਖਰੀ ਗੱਲ ਹੈ, ਜੋ ਕਿਸਾਨਾਂ ਲਈ ਕੀਤਾ ਉਹ ਵੀ ਕੋਈ ਘੱਟ ਨਹੀਂ ਹੈਗਾ।
ਵਜ੍ਹਾ ਗਿੱਲ ਸਾਹਿਬ, ਵਜ੍ਹਾ ਕੀ ਰਹੀ ਹੈ ਕਿਸਾਨਾਂ ਨੂੰ ਇਹ ਆਪਣੀ ਪਾਲਿਸੀ ਸਮਝਾ ਨਹੀਂ ਪਾਏ, ਜਾਂ ਕਿਸਾਨਾਂ ਦੇ ਵਿੱਚ ਵੀ ਕੋਈ ਰਾਜਨੀਤਿਕ ਵੜ ਚੁੱਕੇ ਨੇ, ਦਲ ਵੜ ਚੁੱਕੇ ਨੇ, ਜਾਂ ਕਿਸਾਨ ਜਿਹੜੇ ਨੇ ਬੀਜੇਪੀ ਨੂੰ ਜਾਂ ਇਸ ਸਰਕਾਰ ਨੂੰ ਕਿਸੇ ਨਾ ਕਿਸੇ ਪਾਸਿਓਂ ਮਤਲਬ ਠੇਸ ਪਹੁੰਚਾਉਣ ਦੇ ਲਈ, ਅਕਸ ਨੂੰ ਖਰਾਬ ਕਰਨ ਦੇ ਲਈ ਕੋਈ ਨਾ ਕੋਈ ਏਜੰਡਾ ਖੜਾ ਕਰ ਦਿੰਦੇ ਨੇ, ਕਿਉਂਕਿ ਦੇਸ਼ ਦੇ ਵਿੱਚ ਬਹੁਤ ਵੱਡੀ ਕਿਸਾਨਾਂ ਦੀ ਗਿਣਤੀ ਹੈ।
ਦੇਖੋ, ਇੱਕ ਇਹ ਬੜੇ ਬੜੀ ਵਾਰੀ ਤੁਸੀਂ ਸੁਣ ਚੁੱਕੇ ਹੋ ਕਿ ਇੱਕ ਪੰਜਾਬ ਨੇ ਹਰਿਤ ਕ੍ਰਾਂਤੀ ਲਿਆਂਦੀ, ਜਿਹਦੇ ਵਿੱਚ ਅਸੀਂ ਸਾਰੇ ਦੇਸ਼ ਨੂੰ ਅਨਾਜ ਉਗਾ ਕੇ, ਸਾਰੇ ਦੇਸ਼ ਨੂੰ ਨਹੀਂ, ਸਾਰੇ ਵਰਲਡ ਨੂੰ ਤੁਸੀਂ ਕਹਿ ਸਕਦੇ ਕਿ ਪੰਜਾਬ ਨੇ ਅਨਾਜ ਉਗਾ ਕੇ ਦਿੱਤਾ। ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਟੋਟਲ ਇਗਨੋਰ ਕਰ ਦਿੱਤਾ ਗਿਆ। ਜਦੋਂ ਅਨਾਜ ਦੇ ਭੰਡਾਰ ਭਰ ਗਏ ਇਹਨਾਂ ਦੇ ਕੰਟਰੀ ਦੇ, ਉਦੋਂ ਪੰਜਾਬ ਨੂੰ ਇਗਨੋਰ ਕਰ ਦਿੱਤਾ ਗਿਆ। ਇਕੱਲੇ ਮਤਲਬ ਕਿ ਉਹ ਕਿਹਨੇ ਕੀਤਾ? ਉਹ ਉਦੋਂ ਦੀਆਂ ਸਰਕਾਰਾਂ ਨੇ ਕੀਤਾ। ਤੇ ਜਿਹੜੇ ਅੱਜ ਇਹ ਸਾਰੇ ਆ ਡਰਾਮੇ ਕਰਵਾ ਰਹੇ ਨੇ ਜਾਂ ਕਰ ਰਹੇ ਨੇ, ਕਿ ਇਹ ਲੋਕ, ਇਹ ਜਿਹੜੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਜਾਂ ਬਾਕੀ ਪਾਰਟੀਆਂ, ਕੀ ਇਹ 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 ਉਦੋਂ ਪਾਵਰ ਵਿੱਚ ਇਹ ਨਹੀਂ ਸੀ? ਇਹ ਇੰਨਾ ਚਿਰ ਪਾਵਰ, ਇੰਨੇ ਚਿਰ ਸੱਤਾ ਵਿੱਚ ਰਹੇ ਆ। ਮੋਦੀ ਸਾਹਿਬ ਤੇ ਚੌਦਾਂ ਵਿੱਚ ਆਏ ਨੇ, ਤੇ ਤੁਸੀਂ ਚੌਦਾਂ ਤੋਂ ਤੇ ਅੱਜ ਦਾ ਤੁਸੀਂ ਉਹਨਾਂ ਦਾ ਫਸਲਾਂ ਦਾ ਰੇਟ ਦੇਖ ਲਓ, ਕੰਪੇਅਰ ਕਰ ਲਓ, ਉਹ ਕਿੰਨੇ ਟਾਈਮ ਵਿੱਚ ਤੁਹਾਡੀ ਫਸਲ ਚੁੱਕੀ ਜਾਂਦੀ ਉਹ ਦੇਖ ਲਓ, ਠੀਕ ਹੈ ਨਾ? ਇਹ ਸਾਰਾ ਤੁਸੀਂ ਦੇਖੋ, ਦੋ ਹਜ਼ਾਰ ਰੁਪਇਆ ਜਿਹੜਾ ਛੇ ਹਜ਼ਾਰ ਰੁਪਇਆ ਕਿਸਾਨਾਂ ਨੂੰ ਆਉਂਦਾ ਹੈ, ਫਿਰ ਉਹ ਤੁਹਾਡਾ ਬੀਮਾ ਫਸਲਾਂ ਦਾ ਸਰ। ਬਾਕੀ ਦੇਖੋ, ਮੈਂ ਇਹ ਨਹੀਂ ਕਹਿੰਦਾ ਸਾਰੀ ਦੁਨੀਆ ਵਿੱਚ ਕਿਸਾਨਾਂ ਦੇ, ਇਹ ਇਕੱਲੇ ਪੰਜਾਬ ਦਾ ਕਹਾਣੀ ਨਹੀਂ ਹੈਗੀ, ਸਾਰੀ ਦੁਨੀਆ ਵਿੱਚ ਕਿਸਾਨ ਜਿਹੜੇ ਨੇ ਉਹ ਇਸ ਟਾਈਮ ਮੁਸੀਬਤ ਵਿੱਚ ਨੇ।
ਜੀ ਗਿੱਲ ਸਾਹਿਬ, ਆਮ ਤੌਰ ਤੇ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ ਕੇਂਦਰ ਦੇ ਵਿੱਚ, ਜਾਂ ਤਾਂ ਕਾਂਗਰਸ ਸ਼ਾਸਿਤ ਰਹੀਆਂ ਨੇ ਤੇ ਜਾਂ ਫਿਰ ਹੁਣ ਬੀਜੇਪੀ ਸ਼ਾਸਿਤ ਨੇ, ਬੀਜੇਪੀ ਦੀ ਸਰਕਾਰ ਰਹੀ ਹੈ। ਇਹਨਾਂ ਦੋਨਾਂ ਸਰਕਾਰਾਂ ਦੇ ਵਿੱਚ ਸਿੱਖਾਂ ਦਾ ਭਲਾ ਕਿਹਨੇ ਕੀਤਾ, ਸਿੱਖਾਂ ਨੂੰ ਕੀ ਦੇਣਾ? ਦੋਨਾਂ ਦਾ ਅਗਰ ਕੰਪੇਅਰ ਕਰੋ, ਅਗਰ ਦੋਨਾਂ ਨੂੰ ਤੁਸੀਂ ਨਾਪਤੋਲ ਕਰਨੀ ਹੋਵੇ ਤਾਂ ਤੁਸੀਂ ਕਿੱਦਾਂ ਕਰੋਗੇ?
ਨਹੀਂ, ਤੁਹਾਡੇ ਸਾਹਮਣੇ ਕੋਈ ਕੋਈ ਕੰਪੈਰੀਜ਼ਨ ਹੀ ਨਹੀਂ ਹੈਗਾ ਨਾ। ਉਹਨਾਂ ਨੇ ਕੀ ਸੋਚਿਆ ਕਿ ਸਿੱਖਾਂ ਵਾਸਤੇ ਪਹਿਲੀ ਸਰਕਾਰਾਂ ਨੇ ਇੱਕ ਸਾਡੇ ਸਿੱਖਾਂ ਦੀ ਮੰਗ ਸੀ। ਪਹਿਲੋਂ ਤੇ ਮੈਨੂੰ ਗੱਲ ਦੱਸੋ ਕਿ ਜਦੋਂ ਦੇਸ਼ ਦੀ ਵੰਡ ਹੋਈ, ਸਾਡਾ ਸਭ ਤੋਂ ਵੱਡਾ ਜਿਹੜਾ ਸਾਡਾ ਸਥਾਨ ਸੀ ਮੱਕਾ ਸੀ, ਉਹ ਉੱਧਰ ਕਿਉਂ ਦੇ ਦਿੱਤਾ ਗਿਆ? ਕੀ ਇਹ ਹੋਰ ਕੋਈ ਏਰੀਆ ਦੇ ਕੇ ਉਹਨਾਂ ਨੂੰ ਸਾਡੇ ਵਿੱਚ ਨਹੀਂ ਸੀ ਰੱਖ ਸਕਦੇ? ਤੇ ਉਸ ਤੋਂ ਬਾਅਦ ਵੀ ਜਿਹੜੀ ਜੰਗ ਹੋ ਗਈ ਤੇ ਦਿੱਲੀ ਬੈਠੀ ਸਰਕਾਰ ਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਆ ਗਏ ਨੇ ਪਾਕਿਸਤਾਨੀ, ਇੱਥੋਂ ਤੁਸੀਂ ਛੱਡ ਕੇ ਪਿੱਛੇ ਆ ਜਾਓ। ਉਹ ਤੇ ਇੱਕ ਜਰਨੈਲ ਜੇ ਨਾ ਸਟੈਂਡ ਲੈਂਦਾ ਤੇ ਅੱਜ ਦਰਬਾਰ ਸਾਹਿਬ ਵੀ ਸਾਡੇ ਕੋਲ ਨਹੀਂ ਸੀ ਹੋਣਾ। ਤੇ ਇਸ ਦੇ ਉਲਟ ਮੋਦੀ ਜੀ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਕਢਾਇਆ ਤੇ ਸਾਡਾ ਜਿਹੜਾ ਸਾਡੇ ਸੰਗਠਨ ਦਾ ਅਸੀਂ ਜ਼ੋਰ ਲਗਾਵਾਂਗੇ ਆਉਣ ਵਾਲੇ ਟਾਈਮ ਵਿੱਚ ਕਿ ਬਾਕੀ ਜਿਹੜੇ ਏਰੀਆ ਉਹ ਵੀ ਸਾਨੂੰ ਇੱਦਾਂ ਹੀ ਖੁੱਲ੍ਹੇ ਦਰਸ਼ਨ ਮਿਲਣ, ਸਾਡੇ ਨਨਕਾਣਾ ਸਾਹਿਬ ਦੇ ਸਾਨੂੰ ਖੁੱਲ੍ਹੇ ਦਰਸ਼ਨ ਮਿਲਣ। ਤੇ ਅਸੀਂ ਕਰਕੇ ਤੇ ਪਰ ਦੇਖੋ, ਉਹਦੇ ਇਹ ਸਾਰਾ ਕਰਨ ਲਈ ਸਾਨੂੰ ਮੋਦੀ ਦੇ ਹੱਥ ਤੇ ਮਜ਼ਬੂਤ ਕਰਨੇ ਪੈਣਗੇ ਨਾ, ਸਾਨੂੰ ਉਹਦਾ ਸਾਥ ਤੇ ਦੇਣਾ ਪਏਗਾ ਨਾ। ਅਸੀਂ ਕਹੀਏ ਕਿ ਇੱਥੋਂ ਐਮਪੀ ਹੋਰ ਚੁਣ ਕੇ ਭੇਜ ਦਈਏ ਤੇ ਹਰ ਵਾਰੀ ਅਸੀਂ ਉਹਦੇ ਅਗੇਂਸਟ, ਉਹ ਜੇ ਇੱਕ ਵਾਰੀ ਪੰਜਾਬ ਨੂੰ ਕਿੰਨੀਆਂ ਦੇਣ ਆਏ ਸੀ, ਗਿਫਟ ਦੇਣ ਆਏ ਸੀ, ਸਾਰਾ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ ਨਾਲ ਕੀ ਕੀਤਾ ਗਿਆ। ਉਦੋਂ ਉਹਨਾਂ ਨੂੰ ਨਠਾਤਾ ਗਿਆ, ਇੱਥੋਂ ਰੋਕ ਦਿੱਤਾ ਗਿਆ, ਉਹਨਾਂ ਰੈਲੀ 'ਚ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਏਅਰਪੋਰਟ ਤੇ ਖਲੋ ਕੇ ਕਹਿ ਕੇ ਗਿਆ ਕਿ ਅੱਜ ਮੈਂ ਆਪਣੀ ਜਾਨ ਬਚਾ ਕੇ ਜਾ ਰਿਹਾ ਤੇ ਚੀਫ ਮਿਨਿਸਟਰ ਨੂੰ ਕਹਿ ਦਿਓ।
ਲਾਹਨਤ ਹੈ ਇਸ ਇਹੋ ਜਿਹੇ ਸਿਸਟਮ ਦੇ, ਜਿਹੜੇ ਤੁਸੀਂ ਇੱਕ ਬੰਦਾ ਜੇ ਪੰਜਾਬ ਲਈ ਕੋਈ ਭਲਾ ਕਰਨ ਆ ਰਿਹਾ ਜਾਂ ਕੁਝ ਉਹਨੂੰ ਸਪੋਰਟ ਕਰਨ ਆ ਰਿਹਾ, ਤੇ ਤੁਸੀਂ ਕਹੋਗੇ ਕਿ ਉਹਨੂੰ ਮੈਨੂੰ ਇੱਥੋਂ ਕਰਨੇ। ਉਹਦਾ ਉਹਦਾ ਉਹਦੇ ਪਿੱਛੇ ਮੋਟਿਵ ਕੀ ਸੀ? ਕਿ ਜੇ ਪੰਜਾਬ ਡਿਵੈਲਪ ਕਰ ਗਿਆ, ਜਿੱਦਾਂ ਦੇਸ਼ ਬਾਕੀ ਸਾਰਾ ਡਿਵੈਲਪ ਕਰ ਗਿਆ, ਤੇ ਇੱਥੇ ਬੀਜੇਪੀ ਦੀ ਸੱਤਾ ਕਾਬਜ਼ ਹੋ ਜਾਣੀ ਹੈ। ਇਹ ਇਹ ਮਨ ਵਿੱਚ ਇਹਨਾਂ ਦੇ ਡਰ ਹੈ। ਉਸ ਉਸੇ ਡਰ ਕਰਕੇ ਆ ਸਾਰੀਆਂ ਜਿੰਨਾ ਵੀ ਤੁਸੀਂ ਕਹਿ ਰਹੇ ਹੋ ਨਾ, ਜਿਹੜੇ ਇਹ ਹੋ ਰਹੇ ਨੇ ਡਰਾਮੇ ਸਾਰੇ ਕੀਤੇ ਜਾ ਰਹੇ।
ਗਿੱਲ ਸਾਹਿਬ, ਇੱਥੋਂ ਮਹਿਜ਼ ਬਾਈ ਕਿਲੋਮੀਟਰ ਦੀ ਦੂਰੀ, ਜ਼ਿਆਦਾ ਤੋਂ ਜ਼ਿਆਦਾ ਮੰਨੀਏ ਤਾਂ ਬਾਈ ਕਿਲੋਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਅਰਦਾਸ ਦੇ ਵਿੱਚ ਰੋਜ਼ਾਨਾ ਹਰ ਸਿੱਖ ਦੇਸ਼ਾਂ ਵਿਦੇਸ਼ਾਂ 'ਚ ਵੱਸਦਾ ਅਰਦਾਸ ਦੇ ਵਿੱਚ ਬੇਨਤੀ ਕਰਦਾ ਨਾ, ਉਹ ਬੇਨਤੀ ਪੂਰੀ ਹੋਈ ਸੀ। ਖੁੱਲ੍ਹੇ ਦਰਸ਼ਨ ਦੀਦਾਰ ਦੀ ਗੱਲ ਕਰੀਏ, ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੀ ਗੱਲ ਕਰੀਏ ਆਪਾਂ, ਤਾਂ ਇਹ ਇੱਥੇ ਬਣ ਚੁੱਕਾ ਸੀ। ਸੋ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਨੂੰ ਲੈ ਕੇ ਸਿੱਖ ਸੰਗਤਾਂ ਦੇ ਨਾਲ ਪਿਆਰ, ਮੁਹੱਬਤ ਤੇ ਸਿੱਖੀ ਦੇ ਨਾਲ ਇੰਨਾ ਉਹਨਾਂ ਦਾ ਜਜ਼ਬਾ ਜਿਹੜਾ ਇਹ ਕਿਤੇ ਨਾ ਕਿਤੇ ਗਵਾਹੀ ਤੇ ਭਰ ਰਿਹਾ ਨਾ।
ਨਹੀਂ, ਡੈਫੀਨੇਟਲੀ। ਮੈਂ ਤਾਂ ਇਹੋ ਤੁਹਾਨੂੰ ਦੱਸ ਰਿਹਾ ਕਿ ਜੋ ਕੰਮ ਅੱਜ ਤੱਕ ਕੋਈ ਨਹੀਂ ਕਰ ਸਕਿਆ, ਉਹ ਇਹਨਾਂ ਨੇ ਕਰਕੇ ਦਿਖਾਇਆ। ਲਾਲ ਕਿਲੇ ਤੇ ਜਿੱਥੋਂ ਸਾਡੇ ਨੌਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਦੇ ਹੁਕਮ ਦਿੱਤੇ ਗਏ ਸੀ, ਉੱਥੇ ਹੀ ਉਹਨਾਂ ਦਾ ਜਿਹੜਾ ਗੁਰਪੁਰਬ ਮਨਾਇਆ ਗਿਆ। ਠੀਕ ਹੈ ਨਾ? ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਇਹ ਬੜੀ ਵੱਡੀਆਂ ਗੱਲਾਂ ਨੇ, ਇਹ ਸੋਚਣ ਵਾਲੀਆਂ ਗੱਲਾਂ ਹੈ। ਬਾਕੀ ਤੁਸੀਂ ਦੇਖੋ, ਜੇ ਇੱਕ ਇਹ ਕਿਹਾ ਜਾਂਦਾ ਕਿ ਵੋਟ ਬੈਂਕ, ਸਿੱਖ ਵੋਟ ਬੈਂਕ ਨੂੰ ਕੈਪਚਰ ਕਰਨਾ ਚਾਹੁੰਦੇ ਆ, ਤੇ ਵੋਟ ਬੈਂਕ ਤਾਂ ਉਹਨਾਂ ਕੋਲ ਈਸਾਈਆਂ ਦਾ ਵੀ ਹੈਗਾ ਤੇ ਮੁਸਲਮਾਨਾਂ ਦਾ ਵੀ ਹੈਗਾ। ਠੀਕ ਹੈ ਨਾ? ਇਕੱਲੇ ਵੋਟ ਬੈਂਕ ਦੀ ਨੀਤੀ ਨਹੀਂ ਚਲਾਉਂਦੇ ਮੋਦੀ ਸਾਹਿਬ ਨੂੰ ਵੈਸੇ ਹੀ ਤੇ ਬੀਜੇਪੀ ਨੂੰ, ਕਿਉਂਕਿ ਬੀਜੇਪੀ ਅਕਾਲੀ ਦਲ ਦੇ ਨਾਲ ਰੱਖ ਕੇ ਪੰਜਾਬ ਵਿੱਚ ਇਕੱਠੇ ਸੱਤਾ ਕਰਦੇ ਰਹੇ। ਉਹ ਚਾਹੇ ਅੱਜ ਉਹ ਵੱਖਰੀਆਂ ਪਾਰਟੀਆਂ ਹੋ ਗਈਆਂ ਨੇ, ਲੇਕਿਨ ਉਹ ਫਿਰ ਵੀ ਆਪਣਾ ਇੱਕ ਪੰਜਾਬੀਆਂ ਨੂੰ, ਸਰਦਾਰਾਂ ਨੂੰ, ਸਿੱਖਾਂ ਨੂੰ ਆਪਣਾ ਇੱਕ ਹਿੱਸਾ ਸਮਝਦੇ ਨੇ।
ਅਸੀਂ ਬੇਸ਼ੱਕ ਦੋ ਤਿੰਨ ਪਰਸੈਂਟ ਕਹੇ ਜਾਂਦੇ ਹਾਂ, ਪਰ ਵੱਡੀ ਗਿਣਤੀ ਦੇ ਵਿੱਚ ਕਾਫੀ ਪਾਸੇ ਯੋਗਦਾਨ ਦੇਣ ਦੇ ਵਿੱਚ, ਤਰੱਕੀ ਕਰਨ ਦੇਸ਼ ਦੀ, ਆਰਥਿਕ ਤੌਰ ਤੇ ਅਸੀਂ ਮਜ਼ਬੂਤ ਕਰਨ 'ਚ ਦੇਸ਼ ਨੂੰ ਸਿੱਖ ਸਮਾਜ ਦਾ, ਸਿੱਖ ਧਰਮ ਦਾ ਬਹੁਤ ਵੱਡਾ ਹੱਥ ਰਿਹਾ। ਅੱਜ ਵੀ ਲੰਗਰ ਚੱਲ ਰਹੇ ਨੇ, ਕਰੋੜਾਂ ਲੋਕ ਲੰਗਰ ਵੀ ਛਕ ਰਹੇ ਨੇ ਇਸੇ ਹੀ ਦੇਸ਼ ਦੇ ਵਿੱਚ ਗੁਰਦੁਆਰਿਆਂ ਤੋਂ ਬਗੈਰ ਇੱਕ ਰੁਪਏ ਦਾ ਕਦੀ ਖਰਚਾ ਕੀਤੇ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਿਰ ਤੇ ਦਸਤਾਰ ਸਜਾ ਕੇ ਸਿੱਖੀ ਪ੍ਰਤੀ ਆਪਣਾ ਜਜ਼ਬਾ, ਆਪਣਾ ਪਿਆਰ, ਆਪਣੀ ਮੁਹੱਬਤ, ਆਪਣਾ ਸਤਿਕਾਰ ਪੇਸ਼ ਕਰਦੇ ਨੇ, ਕਦੀ ਤਾਂ ਉਹ ਵੱਡੇ ਵੱਡੇ ਸੰਤ ਸਮਾਜ ਦੇ ਲੋਕਾਂ ਨੂੰ ਬੁਲਾਉਂਦੇ ਨੇ ਔਰ ਉਹਨਾਂ ਦੇ ਹੱਥਾਂ 'ਚ ਉਦੋਂ ਤਲਵਾਰਾਂ ਵੀ ਹੁੰਦੀਆਂ, ਸ਼ਮਸ਼ੀਰਾਂ ਵੀ ਹੁੰਦੀਆਂ। ਜਦੋਂ ਉਹ ਉਹਨਾਂ ਨੂੰ ਮਿਲਦੇ ਨੇ ਤਾਂ ਇਹ ਦੇਖ ਕੇ ਕੁਝ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ ਤੇ ਕੁਝ ਲੋਕ ਬਹੁਤ ਖੁਸ਼ ਹੁੰਦੇ ਨੇ। ਪਰੇਸ਼ਾਨ ਹੋਣ ਵਾਲੇ ਕੌਣ ਨੇ ਤੇ ਖੁਸ਼ ਹੋਣ ਵਾਲੇ ਕੌਣ ਨੇ?
ਦੇਖੋ, ਪਰੇਸ਼ਾਨ ਹੋਣ ਵਾਲੇ ਉਹ ਨੇ ਜਿਨ੍ਹਾਂ ਦੀ ਰੋਜ਼ੀ ਰੋਟੀ ਖੁੱਸ ਰਹੀ ਹੈ, ਜਿਨ੍ਹਾਂ ਦੀ ਮਲਕੀਅਤ, ਜਿਹੜੇ ਆਪਣੇ ਆਪ ਨੂੰ ਇਹ ਇਸ ਦੇਸ਼ ਦਾ ਮਾਲਕ ਸਮਝਦੇ ਸੀ ਕਿ ਇਹ ਸਾਡਾ ਦੇ ਮਤਲਬ ਕਿ ਅਸੀਂ ਇਹਦੇ ਰਾਜੇ ਹਾਂ, ਉਹ ਪਰਿਵਾਰ ਉਹਨਾਂ ਨੂੰ ਦੇਖੋ ਦੁੱਖ ਤੇ ਹੋਣਾ ਹੀ ਹੈ।
ਜਿਹਦੀ ਸ਼ਹਿਨਸ਼ਾਹਤ ਜਾਰੀ ਹੋਏ, ਉਹਨਾਂ ਨੂੰ ਦੁੱਖ ਤੇ ਹੋਣਾ ਹੀ ਹੈ। ਬਾਕੀ ਮੋਦੀ ਸਾਹਿਬ ਮੋਦੀ ਸਾਹਿਬ ਦੀ ਮੈਂ ਗੱਲ ਨਹੀਂ ਕਰ ਰਿਹਾ, ਇਕੱਲੇ ਮੋਦੀ ਸਾਹਿਬ ਨਹੀਂ, ਸਾਰਾ ਜਿਹੜਾ ਸੰਘ ਪਰਿਵਾਰ ਹੋ ਗਿਆ ਜਾਂ ਬੀਜੇਪੀ ਹੋ ਗਈ, ਸਾਰੇ ਇਹ ਪਾਰਟੀ ਜਿਹੜੀ ਹੈ, ਇਹ ਸਿੱਖਾਂ ਦੇ ਨਾਲ ਇਹਨਾਂ ਦੇ ਇਹਨਾਂ ਦੇ ਪ੍ਰਤੀ ਪੂਰਾ ਪਿਆਰ ਹੈ, ਪੂਰਾ ਆਦਰ ਮਾਨ ਸਤਿਕਾਰ ਹੈ। ਇਹਨਾਂ ਇਹ ਸਮਝਦੇ ਨੇ ਕਿ ਸਿੱਖ ਹੀ ਨੇ ਜਿਨ੍ਹਾਂ ਨੇ ਪਾਕਿਸਤਾਨ ਨੂੰ ਰੋਕ ਕੇ ਰੱਖਿਆ ਹੈ, ਸਿੱਖ ਹੀ ਹੈ ਜਿਨ੍ਹਾਂ ਨੇ ਚਾਈਨਾ ਨੂੰ ਰੋਕ ਕੇ ਰੱਖਿਆ, ਉਹ ਸਿੱਖ ਯੋਧੇ ਹੀ ਨੇ। ਤੇ ਖਾਸ ਕਰਕੇ ਸਾਡੇ ਮਾਝੇ ਤੇ ਮਾਝੇ ਦੇ ਮਝੈਲਾਂ ਦੇ ਹੁੰਦਿਆਂ ਪਾਕਿਸਤਾਨ ਦੀ ਜ਼ਰੂਰਤ ਨਹੀਂ ਕਿ ਉਹ ਅੱਗੇ ਟੱਪ ਜਾਏ, ਠੀਕ ਹੈ ਨਾ। ਇਹ ਸਾਰੀ ਇਸ ਗੱਲ ਦੀ ਉਹ ਕਦਰ ਕਰਦੇ ਨੇ, ਇਸ ਗੱਲ ਨੂੰ ਇਸ ਗੱਲ ਦਾ ਉਹ ਸਾਰੇ ਦੇਸ਼ ਨੂੰ ਮਾਣ ਹੈ ਪੰਜਾਬੀਆਂ ਦੇ ਉੱਤੇ।
ਮੋਦੀ ਸਾਹਿਬ ਵਾਸਤੇ ਕੁਝ ਕਹਿਣਾ ਚਾਹੋਗੇ, ਜੋ ਤਖਤ ਸ੍ਰੀ ਪਟਨਾ ਸਾਹਿਬ ਉਹਨਾਂ ਸਜਦਾ ਕੀਤਾ, ਸੇਵਾ ਕੀਤੀ ਹੈ, ਸੰਗਤਾਂ ਦੀ ਅਸੀਸ ਲਈ ਹੈ, ਤੁਹਾਡੀ ਇਹਦੇ ਬਾਰੇ ਰਾਏ?
ਨਹੀਂ, ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਸਾਨੂੰ ਰਿਪਰੈਜ਼ੈਂਟ ਕਰਦੇ ਨੇ ਸਾਰੇ। ਮੈਂ ਉਹਨਾਂ ਦੇ ਇਸ 'ਤੇ ਬਹੁਤ ਬਹੁਤ ਉਹਨਾਂ ਨੂੰ ਧੰਨਵਾਦ ਕਰਨਾ ਕਿ ਧੰਨਵਾਦ ਵੀ ਕਰਨਾ ਤੇ ਉਹਨਾਂ ਨੇ ਜੋ ਸਿੱਖਾਂ ਲਈ ਅੱਜ ਤੱਕ ਕੀਤਾ ਉਹਦੇ ਲਈ ਨਤਮਸਤਕ ਵੀ ਉਹਨਾਂ ਅੱਗੇ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਗਿੱਲ ਸਾਹਿਬ ਤੁਹਾਡਾ। ਸੋ ਇਹ ਸਨ ਸਾਡੇ ਨਾਲ ਹਿਮਾਲਿਆ ਪਰਿਵਾਰ ਦੇ vice president, national vice president Paramjit Singh Gill. Takht Sri Patna Sahib ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇਰਾਂ ਮਈ ਨੂੰ ਸਜਦਾ ਕਰਦੇ ਨੇ, ਨਤਮਸਤਕ ਹੁੰਦੇ ਨੇ, ਅਰਦਾਸ ਜੋਦੜੀ ਕਰਦੇ ਨੇ ਔਰ ਸਿੱਖੀ ਪ੍ਰਤੀ ਆਪਣਾ ਪਿਆਰ, ਆਪਣੀ ਮੁਹੱਬਤ, ਆਪਣਾ ਸਤਿਕਾਰ ਸਾਰਿਆਂ ਦੇ ਸਾਹਮਣੇ ਰੱਖ ਦਿੰਦੇ ਨੇ।
ਦੀ ਅਰਦਾਸ ਵਿੱਚ ਕਿਹਾ ਜਾਂਦਾ, ਜੋ ਆਏ ਸੋ ਰਾਜੀ ਜਾਏ, ਅੜੇ ਸੋ ਝੜੇ। ਸੋ ਉਹ ਤੇ ਅੜ ਹੀ ਨਹੀਂ ਰਹੇ, ਠੀਕ ਹੈ ਨਾ, ਉਹ ਤੇ ਸ਼ਰਨ ਆਏ ਨੇ, ਠੀਕ ਹੈ ਨਾ। ਪਟਨਾ ਸਾਹਿਬ ਸ਼ਰਨ ਆਏ ਨੇ, ਉਹ ਕਰਤਾਰਪੁਰ ਸਾਹਿਬ ਸ਼ਰਨ ਵਿੱਚ ਆਉਂਦੇ ਨੇ, ਉਹ ਬਾਕੀ ਤੀਰਥ ਸਾਡੇ ਸਿੱਖ ਸ- ਜਾਂ ਬਾਕੀ ਸਾਰੇ ਸਥਾਨਾਂ ਤੇ ਸ਼ਰਨ ਵਿੱਚ ਆਉਂਦੇ ਨੇ। ਸੋ ਉਹਨਾਂ ਦੇ ਬਾਰੇ ਤੇ ਸ਼ਰਨ ਪਰੇ ਸੋ ਤਰੇ, ਠੀਕ ਹੈ ਨਾ ਜੀ, ਤੇ ਅੜੇ ਸੋ ਝੜੇ, ਤੇ ਉਹਨਾਂ ਦੇ ਤਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਿੱਖਾਂ ਦਾ ਮੋਦੀ ਜੀ ਦੇ ਪ੍ਰਤੀ ਕੀ ਰਵੱਈਆ ਰਹੇਗਾ? ਕੀ ਜਿਹੜੇ ਕੱਟੜ ਨੇ ਉਹਨਾਂ ਦੇ ਵਿਚਾਰ ਚੇਂਜ ਹੋਣਗੇ? ਜੋ ਉਹਨਾਂ ਦੀ ਮੁਹੱਬਤ, ਉਹਨਾਂ ਦਾ ਪਿਆਰ, ਉਹਨਾਂ ਦੇ ਕੰਮ ਦੇਖ ਕੇ ਇੱਕ ਵਾਰੀ ਨਾਪ ਤੋਲ ਜ਼ਰੂਰ ਕਰ ਲਿਓ ਔਰ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਜਿਹੜੀਆਂ ਅਗਲੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਚੋਣਾਂ ਹੋਣ ਜਾ ਰਹੀਆਂ ਨੇ, ਉਹੀ ਦੱਸਣਗੀਆਂ ਕਿ ਮੋਦੀ ਸਾਹਿਬ ਦੀ ਇਸ ਮੁਹੱਬਤ ਦਾ, ਇਸ ਪਿਆਰ ਦਾ ਇੱਥੇ ਸਿੱਖ ਸਮਾਜ ਕੀ ਸਿਲਾ ਦਿੰਦਾ ਹੈ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, N R I today.